ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਨੀ ਹੈ ਆਪਾਂ ਨੂੰ ਝੋਨੇ ਦੇ ਵਿੱਚ ਯੂਰੀਆ ਕਿੰਨੇ ਦਿਨ ਦੇ ਵਿੱਚ ਪੂਰੀ ਕਰ ਦੇਣੀ ਚਾਹੀਦੀ ਹੈ। ਕਿਸਾਨ ਭਰਾਵੋ, ਝੋਨੇ ਦੇ ਵਿੱਚ ਆਪਾਂ ਨੂੰ ਯੂਰੀਆ ਜਿਹੜੀ ਹੈ ਤਾਂ ਸ਼ੋਰਟ ਟਾਈਮ ਵਾਲੀ ਵੈਰਾਈਟੀ ਆ, ਜਿਵੇਂ ਘੱਟ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਨੇ, ਉਹਨਾਂ ਦੇ ਵਿੱਚ ਆਪਾਂ ਨੂੰ ਇੱਕ ਮਹੀਨੇ ਦੇ ਵਿੱਚ ਜਿਹੜੀ ਆਖਰੀ ਯੂਰੀਆ ਆਪਾਂ ਨੂੰ ਦੇ ਦੇਣੀ ਚਾਹੀਦੀ ਹੈ। ਜਿਹੜੀਆਂ ਕਿਸਾਨ ਭਰਾਵੋ ਜ਼ਿਆਦਾ ਸਮਾਂ ਲੈਣ ਵਾਲੀਆਂ ਵੈਰਾਈਟੀ ਆ, ਜਿਵੇਂ PR ਕਿਸਮਾਂ ਹੋ ਗਈਆਂ, 31 ਹੋ ਗਈ, 32 ਹੋ ਗਈ, ਪੂਸ਼ਾ ਹੋ ਗਈ, ਇਹ ਕਿਸਮਾਂ ਦੇ ਵਿੱਚ ਆਪਾਂ ਨੂੰ 33 ਤੋਂ 34 ਦਿਨ, 35 ਦਿਨ ਦੇ ਵਿੱਚ ਵਿੱਚ ਆਪਾਂ ਨੂੰ ਜਿਹੜੀ ਆਖਰੀ ਯੂਰੀਆ ਦੀ ਡੋਜ਼ ਆਪਾਂ ਨੂੰ ਦੇਣੀ ਚਾਹੀਦੀ ਹੈ। ਕਿਉਂਕਿ ਜੇ ਆਪਾਂ ਯੂਰੀਆ ਲੇਟ ਕਰਾਂਗੇ ਤਾਂ ਵੀ ਫਿਰ ਅੱਗੇ ਜਾ ਕੇ ਬਿਮਾਰੀਆਂ ਵੱਧ ਆਉਣਗੀਆਂ। ਜੇ ਆਪਾਂ ਯੂਰੀਆ ਛੇਤੀ ਆਪਾਂ ਘੱਟ ਸਮੇਂ ਦੇ ਵਿੱਚ ਪੂਰੀ ਕਰਾਂਗੇ ਤਾਂ ਵੀ ਜਿਹੜੀ ਆਪਣੀ ਝੋਨੇ ਦੇ ਵਿੱਚ ਅੱਗੇ ਜਾ ਕੇ ਨਾਈਟ੍ਰੋਜਨ ਦੀ ਕਮੀ ਆ ਸਕਦੀ ਹੈ, ਫਿਰ ਜਿਹੜਾ ਝਾੜ 'ਤੇ ਆਪਣੇ ਬਹੁਤ ਜ਼ਿਆਦਾ ਅਸਰ ਪੈ ਸਕਦਾ। ਸਤਿ ਸ਼੍ਰੀ ਅਕਾਲ ਜੀ।